ਸਤਿ ਸ੍ਰੀ ਅਕਾਲ ਜੀ, welcome ਹੈ ਜੀ ਅੱਜ ਦੇ ਵਲੌਗ 'ਚ। ਆਪਾਂ ਪਹੁੰਚ ਗਏ ਮੋਹਾਲੀ ਏਅਰਪੋਰਟ ਤੇ ਆਪਾਂ ਆਏ ਸੀ ਰਿਲੇਟਿਵਸ ਨੂੰ ਲੈਣ। ਤੇ ਮੌਸਮ ਦੇਖੋ, ਇਹ ਏਅਰਪੋਰਟ ਰੋਡ ਤੇ ਪਹੁੰਚ ਗਏ ਆਪਾਂ। ਤਾਂ ਹੁਣ ਤੁਹਾਨੂੰ ਏਅਰਪੋਰਟ ਦੀ ਐਂਟਰੀ ਦਿਖਾਉਣਾ ਹੈ। ਵੈਸੇ ਮੈਂ ਪਿੱਛੋਂ ਵਲੌਗ ਬਣਾਉਣਾ ਸੀ ਪਰ ਰਹਿ ਗਿਆ, ਚਲੋ ਕੋਈ ਨਹੀਂ।
ਮੀਂਹ ਕਰਕੇ ਜਾਮ ਬਹੁਤ ਲੱਗਿਆ।
ਹਾਂ, ਅੱਜ ਗਿਆ ਉੱਥੇ ਆਹ ਆਪਣਾ ਜਿਹੜਾ ਬੰਨ ਆ, ਜਿਹੜਾ ਦਰਿਆ ਆਇਆ ਵਾ, ਉਹਦੇ ਕਰਕੇ ਲੋਕਾਂ ਨੇ ਥੋੜ੍ਹਾ ਜਿਹਾ ਜਾਮ ਲਾਇਆ ਵਾ ਵੀ ਪਾਣੀ ਪੂਣੀ ਉੱਧਰ ਨੂੰ ਛੱਡੋ। ਚਲੋ ਉਹ ਵੀ ਜਾਇਜ਼ ਆ। ਤਾਂ ਕਰਕੇ ਸਾਨੂੰ ਜਿਹੜਾ ਆਉਣਾ ਸੀ ਅਸੀਂ ਚੰਡੀਗੜ੍ਹ ਨੂੰ ਹੋ ਗਏ ਚ ਆਪਣਾ ਸਿੰਘ ਨੂੰ ਹੋ ਕੇ, ਉਹ ਸਾਨੂੰ ਆਉਣਾ ਪਿਆ ਚਮਕੌਰ ਸਾਹਿਬ ਨੂੰ ਹੋ ਕੇ। ਪੂਰਾ ਜਾਮ ਆਪੋਜੀਟ, ਮਤਲਬ ਰੋਡ ਸਾਨੂੰ ਪੂਰਾ ਆਪੋਜੀਟ ਘੁੰਮਣਾ ਪਿਆ, ਤਾਂ ਉਹਦੇ ਕਰਕੇ ਲੇਟ ਹੋ ਗਏ। ਤਾਂ ਹੁਣ ਦੇਖਦੇ ਹਾਂ ਪਹੁੰਚ ਗਏ, ਬਸ ਥੋੜ੍ਹਾ ਜਿਹਾ ਰਹਿ ਗਿਆ। ਹਾਰਡਲੀ ਮੈਂ ਕਹਿੰਦਾ ਹਾਰਡਲੀ ਕੁਛ ਕੁ ਮੀਟਰ ਰਹਿ ਗਏ ਆ, ਉਹ ਸਾਹਮਣੇ ਆ ਗਿਆ ਏਅਰਪੋਰਟ। ਤੁਹਾਨੂੰ ਐਂਟਰੀ ਦਿਖਾਉਂਦੇ ਹਾਂ ਹੁਣ, ਦੇਖਦੇ ਹਾਂ ਤੇ ਪਰਚੀ ਚੱਲੂ।
ਮੈਂ ਬੁਲਾਵਾਂ ਉਹਨਾਂ ਨੂੰ, ਕਰਾਵਾਂ
ਆਹੋ, ਕਿੱਥੇ ਬੁਲਾਏਗਾ?
ਕੱਪ ਅੰਦਰ ਹੀ ਲੈ ਚੱਲੀ ਗੱਡੀ।
ਮਰਜ਼ੀ ਆ, ਦੇਖ ਲਾ। ਇੱਥੇ ਕਿੰਨੇ ਦਾ?
ਸ਼ਹੀਦ ਭਗਤ ਸਿੰਘ ਦੇ ਨਾਂ ਤੇ ਬਣਿਆ,
ਆਹ ਦੇਖੋ ਜਿਹੜਾ ਨਾਮ ਤੇ ਬਣਿਆ ਵਾ ਜੀ, ਤੇ ਸ਼ਹੀਦ ਭਗਤ ਸਿੰਘ ਹੂੰ ਉਹਨਾਂ ਦੇ ਨਾਮ ਤੇ ਬਣਿਆ ਹੋਇਆ ਬਈ।
ਯੋਧੇ ਸਾਡੇ।
ਤੇ ਏਅਰਪੋਰਟ 'ਚ ਐਂਟਰੀ ਹੋ ਰਹੀ ਆ, ਇਹ ਐਂਟਰੀ ਹੋ ਗਈ ਆ। ਨਹੀਂ ਤੇ ਇਹਨਾਂ ਦਾ ਲੱਗਿਆ ਵਾ ਇੱਥੇ ਸ਼ਹੀਦ ਭਗਤ ਸਿੰਘ ਜੀ ਦਾ ਪੁਤਲਾ, ਠੀਕ ਹੈ, ਇਨਕਲਾਬ ਲਿਖਿਆ ਹੋਇਆ।
ਕਰਦਾ ਮੁੰਡਾ ਫੋਨ।
ਹੂੰ ਐ ਮੈਂ ਕਈ ਵਾਰ ਆ ਗਿਆ ਇੱਧਰ, ਪਰ ਬਲੌਗਿੰਗ ਤੋਂ ਬਾਅਦ ਪਹਿਲੀ ਵਾਰ ਆਇਆ।
ਕਿਆ ਨੰਬਰ ਆ ਵਿੱਚ?
ਟੂ ਟੂ ਫਾਈਵ ਤੇ ਉਹ ਐਂਟਰੀ ਆ। ਜਿਹੜਾ ਖੱਬੇ ਪਾਸੇ ਨੂੰ ਜਾਂਦਾ ਇਹ ਡਿਪਾਰਚਰ ਨੂੰ ਜਾਂਦਾ, ਜਿਹਨੇ ਉੱਪਰ ਨੂੰ ਜਾਣਾ। ਜਿਹੜੇ ਅਰਾਈਵਲ ਵਾਲੇ ਉਹ ਰਾਈਟ ਸਾਈਡ ਨੂੰ ਜਾਂਦੇ ਆ, ਤੇ ਪਾਰਕਿੰਗ ਉਹ ਤੋਂ ਵੀ ਰਾਈਟ ਕੋਈ ਨਾ। ਲਓ ਜੀ, ਆਹ ਹੈਗਾ chandigarhairport, ਜਿੱਥੋਂ ਐਂਟਰੀ ਹੁੰਦੀ ਹੈ ਤੇ ਇੱਥੋਂ ਐਂਟਰੀ ਗੱਡੀਆਂ ਦੀ ਹੁੰਦੀ ਹੈ।
ਕਿ ਮੁਲਾਜ਼ਮ
ਮੁਲਾਜ਼ਮ ਨੂੰ ਮੰਨਦੇ ਮੰਨਦੇ ਨਹੀਂ ਮੁਲਾਜ਼ਮ।
ਕਿ ਮੁਲਾਜ਼ਮ ਸੁਣਿਆ ਨਹੀਂ ਉਹਨੇ, ਕਹਿੰਦੀ ਹੋਏਗਾ ਮੁਲਾਜ਼ਮ ਘਰ ਨੂੰ ਹੋਏਗਾ। ਕਿੱਧਰ ਹੋਣਗੇ ਉਹ?
ਠੀਕ ਹੋਣਾ।
ਚਲੋ ਜੀ, ਇਹ ਸਾਰਾ ਏਅਰਪੋਰਟ ਆ। ਬਾਕੀ ਦੇਖਦੇ ਆ, ਕਦੇ ਕੋਈ ਲੱਗਿਆ ਟੂਰ ਤਾਂ ਤੁਹਾਨੂੰ ਦਿਖਾਵਾਂਗੇ ਅੰਦਰੋਂ, ਹੈ ਕਿ ਨਾ। ਪਹਿਲਾਂ ਜਦੋਂ ਆਏ ਆ,
ਚੜਾ ਨਹੀਂ ਮੈਂ।
ਜਾਣਾ ਹੀ ਆ ਕਿ ਭਰਾਵਾ ਨਹੀਂ ਉੱਥੇ ਮੇਲਾ ਲਾਉਣਾ। ਪਹਿਲਾਂ ਜਿੰਨੀ ਵਾਰ ਆਏ ਆ ਉਦੋਂ ਵਲੌਗਿੰਗ ਨਹੀਂ ਸੀ ਚਲਾਉਂਦੇ, ਹੁਣ ਵਲੌਗਿੰਗ ਚਲਾਉਣ ਲੱਗੇ ਆ, ਹੁਣ ਗੇੜਾ ਨਹੀਂ ਵੱਜਦਾ।
ਲਾਲ ਲਾਲ ਜੇ ਕਾਤੇ ਹੋਏ?
ਤੇ ਆਪਾਂ ਰੱਖੇ ਹੋਏ ਜੀ ਆਲੂ, ਇਹ ਹੈਗੇ ਰਾਜੀ ਚਾਚੇ ਦੇ ਆਲੂ। ਇਹ
ਕਾਹਦਾ ਡਾਲਾ ਨਾ ਨਾ ਅਸੀਂ ਜ਼ਿਮੀਂਦਾਰਾਂ ਦੁੱਧ ਜਿਹੜਾ ਹੁੰਦਾ ਨਾ, ਗੱਡੀ ਵਾਲੇ ਦਾ ਹੁੰਦਾ। ਨਹੀਂ ਨਹੀਂ, ਇਹ ਤਾਂ ਲੱਗਦਾ ਪੁੱਛ ਲੈ ਜਾ ਕੇ ਆਪਣਾ ਆਦਾ ਦੇ ਦੇ ਪੈਸੇ।
ਇਹ ਲਾਲ ਆਲੂ ਹੋਣੇ ਆ ਨਾ ਤਾਂ ਹੀ।
ਲੇਡੀ ਰੋਜ਼, ਲੇਡੀ ਰੋਜ਼ ਆਲੂ ਹੈ ਸਹੀ ਆ।
ਅੱਛਾ, ਲੇਡੀ ਰੋਜ਼ ਹੈ। ਹੈ ਚਾਚਾ ਜੀ, ਇਹ ਹੈ ਹੀ ਲਾਲ ਹੈ। ਇੱਧਰ ਨੂੰ ਆਇਓ।
ਚੱਕ ਦੇ, ਚੱਕ ਦੇ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ। ਬਸ ਠੀਕ ਹੈ ਪੁੱਤ।
ਇਹ ਮੈਂ ਕਿਹਾ ਅਹ, ਕਿਹੜੇ ਲਾਲ ਆਲੂ ਹੈ ਇਹ?
ਇਹ ਲਾ ਰਹੇ ਹੁੰਦੇ ਬਗੇ ਐਲ ਆਰ ਆ ਲੇਡੀ ਰੋਜ਼।
ਹਾਂਜੀ, ਲੇਡੀ ਰੋਜ਼।
ਹਾਂ, ਐਲ ਆਰ ਵੇ ਸ਼ਾਰਟ ਫਾਰਮ ਆ।
ਅੱਛਾ ਜੀ, ਅੱਛਾ, ਐਲ ਆਰ ਸ਼ਾਰਟ ਫਾਰਮ ਹੈ ਇਹ। ਅੱਛਾ ਅੱਛਾ, ਹਾਂਜੀ ਹਾਂਜੀ, ਇਹਦੇ ਬਣਦੇ ਆ।
ਜਿਹੜੇ ਚਿਪਸ ਖਾਂਦੇ ਆ ਤੁਸੀਂ, ਇਹਦੇ ਬਣਦੇ ਆ, ਭੁਜੀਆ ਇਹਦਾ ਬਣਦਾ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਇਹਦੀ ਇੱਕ ਨਹੀਂ, ਇਹਦੀ ਪਾਸਿੰਗ ਹੁੰਦੀ ਹੈ ਸਟਾਰਚ ਦੀ ਬਾਅਦ ਚ।
ਹਾਂਜੀ ਹਾਂਜੀ
ਜੇ ਮਤਲਬ ਉਹ ਘੱਟ ਆ ਤਾਂ ਪੈਸੇ ਵਧੀਆ ਬਣ ਜਾਂਦੇ ਆ।
ਹਾਂਜੀ, ਅੱਛਾ ਜੀ। ਤੇ ਹੁਣ ਇਹ ਇੱਧਰ ਮਤਲਬ ਉਹ ਰੱਖੇ ਹੋਏ ਉੱਦਾਂ
ਨੇਪਾਲ 'ਚ ਤਾਂ ਦੁੱਗਣਾ ਰੇਟ ਆ। ਉਹ ਫਿਰਦਾ ਨੇਪਾਲੀ, ਉਹਨੂੰ ਪੁੱਛ ਲਾ। ਉਹ ਕਿਆ ਰੇਟ ਮਿਲਦਾ ਨੇਪਾਲ 'ਚ?
तो महंगा है ना।
ਮਹਿੰਗੇ ਆ।
ਡਬਲ ਰੇਟ ਹੋਤਾ ਹੈ।
ਨੇਪਾਲ ਨੂੰ ਭੇਜਣੀ ਗੱਡੀ ਆਪਾਂ ਨੇ। ਕਿਆ ਬਣਾ ਤੇਰਾ ਹੁਣ ਡਾਲੇ ਦਾ?
ਅੱਛਾ,
वो कहता, वो जिम्मेदार वो कहता सात हजार ਮੰਗਿਆ था, वो बोला कि डाला नहीं लाएगा, छह हजार में आया।
ਚਾਲੀ ਰੁਪਏ ਦੇ ਘੱਟ ਨਹੀਂ ਹੁੰਦਾ।
क्या
ਨੇਪਾਲ ਨੂੰ ਹੀ ਭਰ ਦੇਣੇ ਫਿਰ ਤਾਂ।
अभी साठ रुपये किलो है।
ਨਹੀਂ, ਇਹ ਇੱਧਰ ਸੁੱਕਣ ਨੂੰ ਰੱਖੇ ਉੱਦਾਂ?
ਇਹਦਾ ਬੋਗੇ ਟੈਂਪਰੇਚਰ ਹੁਣ ਠੰਡਾ ਏ, ਦੇਖ ਹੱਥ ਲਾ ਕੇ
ਹਾਂਜੀ। ਹਾਂ, ਠੰਡਾ। ਅੱਛਾ ਅੱਛਾ।
ਠੰਡਾ ਹੈ ਨਾ, ਤਾਂ ਹੀ ਤੇ ਫਿਰ ਪਾਣੀ ਆ ਗਿਆ। ਜਿਵੇਂ ਆਪਾਂ ਕਰਦੇ ਹੁੰਨੇ ਆ ਵੀ ਤੁਸੀਂ ਠੰਡੇ ਪਾਣੀ ਹੁਣ ਰੱਖ ਲਓ, ਹੁਣ ਮੋਇਸਚਰ ਆ ਹਵਾ 'ਚ।
ਹਾਂਜੀ ਹਾਂਜੀ ਹਾਂਜੀ। ਮੋਇਸਚਰ ਹੋਵਾ, ਹਾਂਜੀ ਹਾਂ। ਠੀਕ ਆ ਠੀਕ ਆ ਠੀਕ ਆ।
ਫੇਰ ਇਹ ਹੁਣ ਪੱਖੇ ਦੀ ਸੇਵਾ ਹੀ ਲਾਈ ਆ ਵੀ ਪਾਣੀ ਸੁਕਾਓ ਇਹਦਾ, ਠੀਕ ਨੀ ਗੱਲ?
ਅੱਛਾ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਉਹ ਐਂ ਦੇਖਣ ਨੂੰ ਐਂ ਲੱਗਦਾ ਵੀ ਜਿਵੇਂ ਗਿੱਲੇ ਹੋ ਗਏ ਹੁੰਦੇ, ਉਹ ਸੁੱਕੇ ਆ ਤੇ ਉਹ ਦੂਏ ਗਿੱਲੇ ਆ ਨਾ ਪੂਰੀ ਤਰ੍ਹਾਂ।
ਕੋਈ ਅੱਗੇ ਪਿੱਛੇ ਬੋਰੀ ਪਈ ਹੋਣੀ ਉੱਪਰ ਥੱਲੇ, ਉਹ ਉੱਪਰ ਵਾਲੀ ਬੋਰੀ ਥੋੜੀ ਸੁੱਕ ਜਾਂਦੀ ਪਹਿਲਾਂ।
ਹਾਂਜੀ ਹਾਂ। ਬਸ ਸਹੀ ਆ ਸਹੀ ਆ।
ਹੁਣ ਆ ਜਿਵੇਂ ਪੱਖੇ ਨਾਲ ਸੁੱਕਣ ਲੱਗ ਗਏ, ਇਹ ਥੋੜੇ ਹੋਰ ਫੋਲ ਦੇਣੇ।
ਹਾਂਜੀ।
ਧੁੱਪ ਲੱਗਣੀ ਕੱਲ੍ਹ ਨੂੰ, ਇਹ ਜਮੀ ਉੱਡ ਜਾਣੇ ਜੀ।
ਧੁੱਪ ਨਹੀਂ ਪੁੱਤ ਲਵਾਉਂਦੇ ਇਹਨਾਂ ਨੂੰ, ਧੁੱਪ ਨਹੀਂ ਲਵਾਉਂਦੇ।
ਹਾਂਜੀ।
ਧੁੱਪ ਕਾਹਦੀ?
ਆਲੂ ਦਾ ਬੀਜ ਕਦੇ ਧੁੱਪ ਨਹੀਂ ਗਲ ਜਾਂਦਾ ਫਿਰ ਬੁੱਗੇ
ਅੱਛਾ ਜੀ। ਹਾਂ, ਇਹ ਏਦਾਂ ਹੀ ਜਿਹੜਾ ਹਵਾ ਨਾਲੇ ਪ- ਪੱਖੇ ਪੁੱਖੇ ਨਾਲ।
ਆ ਹਵਾ ਨਾਲੇ। ਇਹਨੂੰ ਫੋਲ ਕੇ, ਵੈਸੇ ਤਾਂ ਬਰੀਕ ਫੋਲਦੇ ਆ ਬਹੁਤ, ਹੁਣ ਆਪਣੇ ਕੋਲ ਜਗ੍ਹਾ ਹੀ ਘੱਟ ਆ, ਮੇਰੀ ਤਿਆਰੀ ਵੀ ਨਹੀਂ ਸੀਗੀ, ਨਹੀਂ ਤਾਂ ਸ਼ੈੱਡ ਖਾਲੀ ਕਰ ਲੈਣਾ ਤਾਂ।
ਸਹੀ ਆ ਸਹੀ ਆ। ਹਾਂਜੀ। ਹੂੰ ਹੂੰ।
ਉੱਧਰ ਫਿਰ ਜਾਨੂੰ ਬੰਦਾ ਕਹਿੰਦਾ ਮੈਂ ਗੱਡੀ ਉਹ ਭੇਜਤੀ, ਮੈਂ ਕਿਹਾ ਚੱਲ ਫਿਰ ਕੋਈ ਗੱਲ ਨਹੀਂ।
ਅੱਛਾ ਜੀ। ਨਹੀਂ, ਸਹੀ ਹੈ ਸਹੀ ਆ। ਫਿਰ ਉਹ ਤੋਂ ਬਾਅਦ ਜਾਊਗਾ ਕਿੱਧਰ, ਸਟੋਰੇਜ ਕਿ ਉੱਦਾਂ ਮੰਡੀ?
ਮੈਂ ਇੱਥੇ ਨਾਲੇ ਖੇਤ 'ਚ
ਅੱਛਾ, ਨਾਲੇ ਲੱਗਣੇ ਆ।
ਹੋ ਗਿਆ ਤਿਆਰ ਖੇਤ ਤਾਂ।
ਬਸ ਠੀਕ ਆ, ਪਪੂਲਰ ਵੱਢ ਹੋ ਗਏ।
ਖੇਤ ਤਿਆਰ ਪਏ ਆ, ਪੰਜ ਕਿੱਲੇ ਤਿਆਰ ਆ
ਤਿਆਰ।
ਹਜੇ, ਆਪਾਂ ਦਸ ਦਿਨ ਤੱਕ ਜਾਂ ਹਫ਼ਤਾ ਘੱਟੋ ਘੱਟ ਇਹਨੇ ਉਂਗਰਨਾ ਬੁੱਗੇ ਆਹ ਆਹ ਇੱਥੋਂ ਉਂਗਰੂਗੀ ਇਹ,
ਹਾਂਜੀ। ਅੱਛਾ ਜੀ।
ਮੂੰਹ ਜੇ ਬਣ ਗਏ ਬਸ ਨਾ ਜੀ ਇਹਦੇ।
ਬਸ ਮੂੰਹ ਨੇ ਬਣੇ ਹੋਏ ਆ।
ਅੱਛਾ ਅੱਛਾ।
ਪੰਜ ਚਾਰ ਦਿਨ ਤੱਕ ਵੀ ਇੱਥੇ ਤੇ ਆਹ ਜਿਵੇਂ ਥੋੜਾ ਚੱਲਿਆ ਹੋਇਆ ਨਾ ਆਲੂ, ਇਹ ਵਧੀਆ, ਜਿੰਨਾ ਵਧੀਆ ਤੁਰਿਆ ਹੋਇਆ ਲਾਉਂਗੇ ਉਨਾ ਜ਼ਿਆਦਾ ਵਧੀਆ ਹੁੰਦਾ।
ਹਾਂਜੀ ਹਾਂਜੀ।
ਹੁਣ ਆਪਾਂ ਇਹਨੂੰ ਕੱਲ੍ਹ ਨੂੰ ਸਪਰੇਅ ਕਰਾਂਗੇ ਫੰਗੀਸਾਈਡ ਦੀ ਔਰ ਇੱਕ ਤੇਲੇ ਤੂਲੇ ਵਾਲੀ, ਫੇਰ ਸੁਕਾਉਣੇ ਆ।
ਸਹੀ ਆ ਸਹੀ ਆ। ਹਾਂਜੀ ਹਾਂਜੀ। ਫਿਰ ਉਸ ਤੋਂ ਬਾਅਦ ਬਣਾਉਣੇ।
ਫੇਰ ਉਹਦਾ ਦੋ ਦਿਨ ਬਾਅਦ ਫਿਰ ਆਪਾਂ ਨੇ ਬੋਰੀਆਂ ਆਹੀ ਭਰ ਲੈਣੀਆਂ, ਇਹੀ ਭਰ ਕੇ ਸਲਾਈ ਕਰਕੇ ਉਹ ਫਿਰ ਸਿੱਧੀ ਟਰਾਲੇ 'ਚ ਰੱਖ ਦੇਣੀਆਂ, ਟਰਾਲਾ ਸ਼ੈੱਡ 'ਚ, ਬਹੁਤੇ ਬਾਅਦ ਫਿਰ ਬਿਜਾਈ।
ਠੀਕ ਹੈ ਜੀ। ਸਹੀ ਆ। ਬਾਈ ਜਿੱਦਾਂ ਬੀਜੂਗਾ ਮੈਨੂੰ ਦੱਸ ਦਿਓ।
ਬੀਜ ਵਧੀਆ, ਬੀਜ ਬੜਾ ਸਾਰਾ ਮੋਟਾ ਏ, ਬੀਜ ਵਧੀਆ।
ਹਾਂਜੀ। ਮੈਂ ਕਿਹਾ ਜਿੱਦਣ ਬੀਜੂਗਾ ਮੈਨੂੰ ਦੱਸ ਦਿਓ, ਮੈਂ ਫਿਰ ਵੀਡੀਓ ਬਣਾ ਲੂੰਗਾ, ਹਨਾ, ਫਿਰ ਦਿਖਾ ਦਾਂਗੇ
ਜ਼ਰੂਰ ਜੀ, ਕੋਈ ਗੱਲ ਨਹੀਂ।
ਇਹਨੂੰ ਮਿਹਨਤ ਬਹੁਤ ਲੱਗਦੀ ਹੈ ਨਾ ਜੀ ਆਲੂਆਂ ਨੂੰ।
ਲੋਕਾਂ ਨੂੰ।
ਵੀਡੀਓ ਬਹੁਤ ਇਹਨਾਂ ਬਣਦੀਆਂ, ਇਹਦੇ ਛੱਤੀ ਕੰਮ ਆ ਇਹਦੇ।
ਹਾਂਜੀ ਹਾਂ।
ਹੁਣ ਉਹਦੇ ਸਿਰੇ ਤੱਕ ਪਹਿਲਾਂ ਭਈਏ ਲੱਗੇ ਹੋਏ ਆ ਨਾ, ਫੁੱਲਣੀ ਆ,
ਹਾਂਜੀ ਹਾਂ।
ਠੀਕ ਆ।
ਹਾਂਜੀ।
ਫਿਰ ਇਹ ਕੱਲ੍ਹ ਨੂੰ ਛਿੰਦਾ ਸਪਰੇਅ ਕਰੂਗਾ,
<laughs> ਉਹਦਾ ਅਲੱਗ ਆ।
ਪਹਿਲਾਂ ਉੱਪਰ ਸਪਰੇਅ ਮਾਰ ਕੇ ਬਰੀਕ ਕਰਕੇ ਫੇਰ ਦੁਬਾਰਾ ਪਲਟੀ ਮਾਰਨੀ ਆ ਸੁਕਾ ਕੇ, ਫੇਰ ਦੁਬਾਰਾ ਸਪਰੇਅ ਹੋਣੀ ਆ।
ਹਾਂਜੀ। ਅੱਛਾ।
ਬੰਦ ਕਰ ਗੱਡੀ ਦਾ ਫੇਰ ਕਰ ਦੇਣਾ।
ਚਲੋ ਬਾਕੀ ਦਿਖਾਉਂਦੇ ਆ। ਤੀਹ ਕੱਟੇ।
ਤੀਹ ਤੋਂ ਚੌਂਤੀ ਵੀ ਪੈ ਜਾਂਦੇ ਜੇ ਜ਼ਿਆਦਾ ਮੋਟਾ ਹੋਵੇ, ਨਹੀਂ ਤੀਹ ਕੱਟੇ ਪਾਉਣੇ ਚਾਹੀਦੇ ਹੁੰਦੇ, ਨਾਲੇ ਫਿਰ ਝਾੜ ਵਧੀਆ ਨਿਕਲਦਾ।
ਹਾਂਜੀ। ਸਹੀ ਆ। ਵਧੀਆ। ਪਰ ਪਪੂਲਰ ਤਾਂ ਹੋ ਗਏ ਸਾਰੇ ਵੱਢ। ਇੱਧਰ ਟਰੱਕ ਆ ਗਿਆ। ਚਲ ਬਾਅਦ 'ਚ।
ਅੱਧੇ ਕਰ ਲਾ ਜਿਹੜੇ ਕਰ, ਪਹਿਲੀ ਗੱਲ ਆ।
ਹਾਂਜੀ।
ਹੁਣ ਜੀਰੀ ਵੱਢਾਂਗੇ, ਜੀਰੀ ਵੱਢ ਕੇ ਫਿਰ ਮਲਚਰ ਜ਼ਿਆਦਾ ਪਲਾਅ ਚਾਹੀਦੇ ਆ, ਨਹੀਂ ਕਰੋਗੇ ਤਾਂ ਚੱਲ ਆਪਣੇ ਗੁੱਜਰ ਚੱਕ ਲੈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਫਿਰ ਖੇਤਾਂ ਦਾ ਚਾਰ ਪੰਜ ਹਜ਼ਾਰ ਰੁਪਇਆ ਵਾਹੀ ਬੂਹੀ ਦਾ ਖਰਚਾ।
ਹੂੰ।
ਫਿਰ ਇਹ ਲਾਉਣੇ ਆ। ਇਹਨੂੰ ਲਾਉਣ ਵਾਸਤੇ ਹੁਣ ਤਿੰਨ ਤੋਂ ਚਾਰ ਥੈਲੇ ਡੀ ਏ ਪੀ, ਉਹ ਵੀ ਸਾਢੇ ਤੇਰਾਂ ਸੌ ਦਾ ਥੈਲਾ।
ਹੂੰ।
ਫਿਰ ਡੇਢ ਦੋ ਥੈਲੇ ਪੋਟਾਸ਼ ਦੇ, ਉਹ ਸਤਾਰਾਂ ਸੌ ਰੁਪਏ ਦਾ ਥੈਲਾ, ਚੌਂਤੀ ਸੌ ਦਾ ਉਹ ਹੋ ਗਿਆ, ਲਗਭਗ ਉਨਤਾਲੀ ਸੌ ਰੁਪਏ ਤੋਂ ਉੱਪਰ ਚਾਰ ਹਜ਼ਾਰ ਦਾ ਡੀ ਏ ਪੀ ਹੈ।
ਹਾਂਜੀ। ਸਤਾਰਾਂ ਸੌ ਦਾ ਥੈਲਾ। ਹਾਂਜੀ। ਹੂੰ।
ਉਹ ਖਰਚੇ ਹੁਣ ਇਹਦੇ ਹੁਣ ਕੱਲ੍ਹ ਨੂੰ ਇਹਦੀ ਸਪਰੇਅ ਕਰਨੀ ਆ, ਉਹ ਹਾਂ ਭਈਆਂ ਨੇ ਭਈਆਂ ਦੇ ਪੈਸੇ ਲੈਣੇ ਬਸ ਉਹਨਾਂ ਖੋਲਿਆਂ ਦੇ ਵੀ, ਦੁਬਾਰਾ ਭਰਨੇ ਦੇ ਵੀ, ਜਿੱਦਣ ਲਾਉਣੇ ਆ ਉਦਣ ਵੀ ਦਿਹਾੜੀ।
ਉਹ ਅਲੱਗ ਖਰਚੇ ਆ। ਇਹਨਾਂ ਦੇ ਅਲੱਗ ਆ।
ਉਹਦੇ ਬਾਅਦ ਫਿਰ ਮਕੇਲੇ ਬਣਾਉਣੇ, ਉਹਦੇ ਵੀ ਪੈਸੇ।
ਇਹ ਇਨਕਮ ਦਿਖਦੀ ਆ, ਜਿਹੜੇ ਖਰਚੇ ਹੁੰਦੇ ਉਹ ਨਹੀਂ ਦਿਖਦੇ।
ਫਿਰ ਪਏ ਪੈਂਹਠ ਤੋਂ ਲੈ ਕੇ ਸੱਤਰ ਹਜ਼ਾਰ ਸੱਠ ਹਜ਼ਾਰ ਘੱਟੋ ਘੱਟ, ਵੱਧ ਤੋਂ ਵੱਧ ਸੱਤਰ ਹਜ਼ਾਰ ਖਰਚਾ ਇਹਨੂੰ ਪਟਾਈ ਤੱਕ।
ਖਰਚਾ ਹੋ ਜਾਂਦਾ ਬਾਈ ਦਾ
ਬੀਜ ਲਿਆਉਣ ਦਾ ਹੀ ਖਰਚਾ ਸ਼ੁਰੂ ਹੋ ਜਾਂਦਾ ਬਸ ਇਹਨਾਂ ਦਾ ਤਾਂ।
ਬੀਜ ਤਾਂ ਹਜੇ ਬਾਅਦ ਚ ਆਇਆ, ਪਹਿਲਾਂ ਰੇਹ ਨੂੰ
ਰੇਰ ਉਹ
ਰੇਹ ਨੂੰ ਰੇਹ ਨਹੀਂ ਮਿਲਦਾ ਹੈਗਾ, ਡੀ ਏ ਪੀ ਜਮਾਂ ਹੀ ਨਹੀਂ ਮਿਲ ਰਿਹਾ, ਬਹੁਤ ਔਖਾ ਕੰਮ ਹੋਇਆ ਹੋਇਆ।
ਉਹ ਕਿਆ ਕਹਿੰਦੇ ਕਿੰਨੇ ਦਾ ਥੈਲਾ ਜਾਂਦਾ ਹੈ?
ਜਿਹੜਾ
ਕਿਆ ਕਹਿੰਦੇ ਥੈਲਾ ਕਿਆ ਮੈਂ।
ਇਹਦਾ ਰੇਟ ਰੂਟ ਕੁਛ ਨਹੀਂ ਪਤਾ ਹੈਗਾ,
ਹਾਂਜੀ ਹਾਂ, ਕੁਝ ਨਹੀਂ ਪਤਾ ਇਹਦਾ ਨਾ, ਟਾਈਮ ਟੂ ਟਾਈਮ ਦੀ ਗੱਲ
ਉਹਦਾ ਟਾਈਮ ਤੇ ਆ ਵੀਰੇ।
ਇਹ ਤਾਂ ਪਹਿਲਾਂ ਪਲਤਾ ਜਾਵੇ, ਹਜੇ ਕੋਈ ਬਿਮਾਰੀ ਨਾ ਪੈ ਜਾਵੇ, ਕੋਈ ਪਲ ਜਾਵੇ ਆ, ਫਿਰ ਸਾਡਾ ਲੱਕ ਆ।
ਆ। ਹਾਂ, ਫੇਰ ਹੁੰਦਾ। ਹੂੰ। ਫੇਰ ਲੱਗ ਗਿਆ।
ਇਹ ਇਹਨੂੰ ਇਹ ਰੱਬ ਦਿੰਦਾ ਇਹ ਬਸ। ਇਹ ਇਹ ਕਈ ਸਾਰ ਰਗੜਾ ਹੀ ਲੱਗੀ ਜਾਂਦਾ, ਕਈ ਵਾਰ ਦਿੰਦੇ ਵੇ ਪੈਸੇ ਦਿੰਦੇ ਬਹੁਤ।
ਹਾਂਜੀ ਹਾਂ।
ਪਿਛਲੇ ਦੋ ਸਾਲ ਉਹ ਤੋਂ ਪਹਿਲਾਂ ਰਗੜਾ ਹੀ ਲੱਗਿਆ, ਉਹ ਤੋਂ ਪਹਿਲਾਂ ਇੱਕ ਸਾਲ ਪਾਣੀ ਉਹ ਪਾਣੀ, ਸਿਆਲ 'ਚ ਬਹੁਤ ਮੀਂਹ ਪਿਆ।
ਹਾਂਜੀ। ਹਾਂ, ਉਹਨੇ ਖਰਾਬ ਕਰਦੇ ਹੋਣੇ।
ਹਾਂ, ਆਲੂ ਵਾਲਾ ਕਿੱਥੇ, ਆਲੂ ਵਾਲੇ ਤਾਂ ਇੱਥੇ ਤੱਕ ਪੈਰ ਉਰੇ ਤੱਕ ਬਾਹਾਂ ਲਿਬੜੀਆਂ ਰਹਿੰਦੀਆਂ,
ਹੂੰ। ਇਹ ਪੰਗਾ ਹੀ ਆ।
ਫੇਰ ਆਉਣੇ ਆਲੂ।
ਉਹ ਮਤਲਬ ਇਹ ਚਲੋ ਉਹ ਫਸਲ ਹੈਗੀ ਆ, ਪਰ ਦੇਖਭਾਲ ਬਹੁਤ ਆ।
ਬਸ ਇਹਦਾ ਐਂ ਆ ਵੀ ਜੇ ਕੁਛ ਵੀ ਨਹੀਂ ਬਚਿਆ ਵੀ ਚੱਲ ਗਾਹਾਂ ਮੱਕੀ ਲੱਗ ਜਾਊਗੀ ਬਸ, ਜੇ ਕੁਛ ਵੀ ਨਹੀਂ ਬਚਿਆ।
ਹਾਂਜੀ। ਮੱਕੀ। ਹਾਂ ਤਾਂ
ਤੇ ਜੇ ਚਲੋ ਬਚ ਗਏ ਤਾਂ ਫੇਰ ਇਹ ਧੁੱਪੀ ਕੱਢਦਾ, ਫੇਰ ਫੇਰ ਬੋਰੀਆਂ ਭਰ ਦਿੰਦਾ ਕੰਮ ਇੰਨਾ ਵੀ ਹੈਗਾ।
ਹੂੰ। ਇਹ ਤਾਂ ਕਰ ਦਿੰਦਾ, ਰਿਕਾਰਡ ਕਰ ਦਿੰਦਾ ਸਾਰਾ ਕੁਝ।
ਹਾਂ, ਪਿਛਲੇ ਸਾਲ।
ਦੇਖੋ ਗੁਰਦੁਆਰੇ ਵਿੱਚ ਇਹਦਾ ਰੇਨਬੋ ਆਇਆ ਵਾ।
ਉਹ ਸੰਗ ਨੀਲਾ ਆਸਮਾਨ ਹੋਣਾ ਉਧਰ।
ਹੂੰ, ਕਿਆ ਹਾਲ ਆ?
ਕਹਿ ਟਾਈ ਤੁਸੀਂ ਸੁਣਾਓ ਵੀ।
ਵਧੀਆ। ਹੂੰ। ਬੁਲਾ। ਸਤਿ ਸ਼੍ਰੀ ਅਕਾਲ ਜੀ, ਕਿਆ ਹਾਲ ਆ? ਆ ਜਾਓ ਪਿੱਛੇ ਨੂੰ।
ਚੜ੍ਹਦੀ ਕਲਾ ਹੀ।
ਚੜ੍ਹਦੀ ਕਲਾ।
ਹਾਂ ਜੀ।
ਬਈ ਇਹ ਮੁੰਡੇ ਇੰਸਟਾਗ੍ਰਾਮ ਤੇ ਵੀਡੀਓ ਬਣਾਉਂਦੇ ਆ। ਕਿਆ ਨਾਮ ਆ ਤੁਹਾਡਾ ਇੰਸਟਾਗ੍ਰਾਮ ਤੇ?
ਅਫੀਸ਼ੀਅਲ ਸਹਿਬਾ ਸਿੰਘ ਪਚੱਤਰ ਪਚੱਤਰ।
ਅਫੀਸ਼ੀਅਲ ਸ਼ਹਿਬਾਜ਼ ਸਿੰਘ ਪਚੱਤਰ ਪਚੱਤਰ।
ਹਾਂਜੀ।
ਤੇ ਬਈ ਮੁੰਡਿਆਂ ਨੂੰ ਫੋਲੋ ਕਰ ਲਓ, ਹਨਾ?
ਹਾਂ।
ਤੇ ਬਹੁਤ ਵਧੀਆ ਕੰਟੈਂਟ ਪਾਉਂਦੇ ਆ। ਇੱਧਰ ਵੀ ਮੁੰਡਾ, ਦੋਵੇਂ ਭਰਾ ਇਕੱਠੇ, ਹਨਾ?
ਹਾਂਜੀ।
ਤੇ ਮੇਰੇ ਚੈਨਲ ਨੂੰ ਵੀ ਫੋਲੋ ਕਰ ਦਿਓ।
ਹਾਂਜੀ।
ਹਾਂਜੀ।
ਕਰਿਆ ਵਾ ਨਾ?
ਹਾਂਜੀ।
ਹਾਂਜੀ, ਤੁਹਾਡੇ ਨਾਲ ਵੀਡੀਓ ਵੀ ਬਣਾਉਣੀ ਹੈ ਜੀ ਹੁਣ।
ਬਸ ਠੀਕ ਆ। ਹਾਂ, ਆਪਾਂ ਉਹ ਕਰਦੇ ਆ, ਕੋਲੈਬ ਕਰਦੇ ਆ, ਹਨਾ?
ਕੋਲੈਬ। ਹਾਂਜੀ।
ਬਸ ਠੀਕ ਆ, ਠੀਕ ਆ, ਚਲੋ ਬਾਏ।
ਬਾਏ ਬਾਏ।
ਓਕੇ ਵੀਰੇ।